ਕਣਕ ਦੀ ਫਸਲ ਦੀ ਜਿਹੜੀ ਵਾਢੀ ਹੈ, 13 ਕੁ ਅਪ੍ਰੈਲ ਦੇ, 10 ਕੁ ਅਪ੍ਰੈਲ ਦੇ ਲਗਭਗ ਟਾਮੀ ਟਾਮੀ ਜਿਹੜੀ ਵਾਢੀ ਸਟਾਰਟ ਹੋ ਜਾਣੀ ਹੈ। ਤੇ ਜਿਹੜੀਆਂ ਅਕਤੂਬਰ ਮਹੀਨੇ ਕਣਕਾਂ ਬੀਜਾਂ ਵਾਲੀਆਂ ਅਗੇਤੀਆਂ ਕਣਕਾਂ ਬੀਜੀਆਂ ਗਈਆਂ ਨੇ, ਉਹਨਾਂ ਦੀ ਵਾਢੀ ਜਿਹੜੀ 10 ਕੁ ਅਪ੍ਰੈਲ, 13 ਕੁ ਅਪ੍ਰੈਲ ਦੇ ਲਗਭਗ ਚੱਲ ਪੈਣੀ ਹੈ। ਪਹਿਲੀ ਗੱਲ ਤਾਂ ਮੇਰੇ ਕਿਸਾਨ ਭਰਾਵਾਂ ਨੂੰ ਮੈਂ ਇਹੀ ਰਿਕੁਐਸਟ ਕਰਨੀ ਚਾਹੁੰਦਾ ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਵੀ ਜਿੱਥੇ ਵੀ ਤੁਹਾਡੇ ਬਿਜਲੀ ਦੀ ਖੇਤ ਦੇ ਵਿੱਚ ਸੁੱਚ ਲੱਗੀ ਹੋਈ ਹੈ, ਨੀਚੋਂ ਭਰੇ ਤੋਂ ਭਰੇ ਕਣਕ ਦੇ ਤੁਸੀਂ ਜਿਹੜੇ ਉਹਦੇ ਥੱਲੋਂ ਵੀ ਕੱਟ ਦਿਓ। ਰੱਬ ਨਾ ਕਰੇ, ਆਪਾਂ ਰੱਬ ਅੱਗੇ ਹੀ ਅਰਦਾਸ ਕਰਦੇ ਹਾਂ ਵੀ ਕਿਸੇ ਕਿਸਾਨ ਦੀ ਫਸਲ ਨੂੰ ਕੋਈ ਹੀਮ ਕੀਮ ਨਾ ਹੋਵੇ। ਜਿਹੜੇ ਚਾਵਾਂ ਦੇ ਨਾਲ ਕਣਕਾਂ ਬੀਜੀਆਂ, ਉਹਨਾਂ ਹੀ ਚਾਵਾਂ ਦੇ ਨਾਲ ਕਿਸਾਨ ਭਰਾ ਕਣਕਾਂ ਨੂੰ ਵੱਢਣ। ਬਿਜਲੀ ਦੀ ਸੇਫਟੀ ਤੋਂ, ਬਿਜਲੀ ਦੇ ਸਪਾਰਕ ਤੋਂ ਬਚਣ ਦੇ ਲਈ ਆਪਾਂ ਕਣਕ ਹੈ ਜਿਹੜੀ ਖੰਭਿਆਂ ਦੇ ਥੱਲੋਂ, ਤਾਰਾਂ ਦੇ ਥੱਲੋਂ, ਜਿੱਥੇ ਕਿਤੇ ਸੁੱਚ ਲੱਗੀ ਹੋਈ ਆ, ਜੋੜ ਦਾ ਭੰਡਾਰ ਹੈ, ਉੱਥੇ ਤੁਸੀਂ ਵੱਢ ਕੇ ਰੱਖੋ। ਤੇ ਹੁਣ ਹਰ ਰੋਜ਼ ਕਿਸਾਨਾਂ ਦੇ ਸਵਾਲ ਵੀ ਆ, ਕਮੈਂਟ ਵੀ ਹੈ ਵੀ ਬਾਈ ਸਾਡੀ ਕਣਕ ਦੀ ਫਸਲ ਹਲੇ 20 ਦਿਨ ਲਊਗੀ, 25 ਦਿਨ ਲਊਗੀ, ਸਾਡੇ ਬਾਈ ਤੇਲੇ ਦੀ ਪ੍ਰੋਬਲਮ ਹੈ, ਸਾਡੇ ਬਾਈ ਕਿਤੇ ਸੁੰਡੀ ਦੀ ਪ੍ਰੋਬਲਮ ਹੈ, ਕੀ ਹੁਣ ਅਸੀਂ ਕੋਈ ਸਪਰੇਅ ਕਰੀਏ? ਮੈਂ ਮੇਰੇ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਨੀ, ਕਿਉਂਕਿ ਮੇਥੋਂ ਵੱਡੀ ਉਮਰ ਤੇ ਤੇ ਮੇਥੋਂ ਜ਼ਿਆਦਾ ਤਜਰਬਾ ਰੱਖਣ ਵਾਲੇ ਵੀ ਕਿਸਾਨ ਮੇਰੇ ਨਾਲ ਜੁੜੇ ਹੋਏ ਆ, ਕਿਉਂਕਿ ਹੁਣ ਚਾਹੇ ਕੋਈ ਤੇਲ ਵਾਲੀ ਸਪਰੇਅ ਕਰ ਲਓ, ਚਾਹੇ ਕੋਈ ਸੁੰਡੀ ਵਾਲੀ ਕਰ ਲਓ, ਕੋਈ ਕਣਕ ਦੀ ਫਸਲ, ਕਿਉਂਕਿ ਆਹ ਜਿਹੜੀ ਕਣਕ ਦੀ ਬੱਲੀ ਆ ਜਮਾਂ ਪੱਕ ਕੇ ਤਿਆਰ ਹੋ ਗਈ, ਨਾ ਤਾਂ ਇਹਨੂੰ ਕਿਸੇ ਤੇਲੇ ਨੇ ਕੁਛ ਕਹਿਣਾ ਜਦੋਂ ਦਾਣੇ ਬਣ ਗਏ, ਨਾ ਇਹਨੂੰ ਸੁੰਡੀ ਨੇ ਕੁਛ ਕਹਿਣਾ। ਕੋਈ ਇਹੋ ਜਿਹੀ ਤਾਂ ਕਣਕ ਦੀ ਫਸਲ ਕਿਤੇ ਮੈਨੂੰ ਲੱਗਦਾ ਹੋਣੀ ਨਹੀਂ ਹੈਗੀ ਜਿਹੜੀ ਕਣਕ ਦੀ ਫਸਲ ਹਲੇ ਦੁੱਧ 'ਚ ਤੁਰੀ ਫਿਰਦੀ ਹੋਵੇ ਹੁਣ, ਕਿਉਂਕਿ ਜਿਹੜਾ ਦਾਣਾ ਗਾ, ਦਾਣਾ ਹੁਣ ਹਾਰਡ, ਹੌਲੀ ਹੌਲੀ ਹਾਰਡ ਬਣਦਾ ਜਾਣਾ। ਇੱਕ ਪਾਸੇ ਕਣਕ ਜ਼ਿਆਦਾ ਅਗੇਤੀ ਬੀਜੀ ਹੋਈ ਆ ਤੇ ਦੂਸਰਾ ਪਲਾਟ ਵੀ ਮੈਂ ਜਿਹੜਾ ਤੁਹਾਨੂੰ ਦਿਖਾਉਣਾ, ਜਿਹੜੀ ਕਣਕ ਹਲੇ ਮੰਨ ਲਾ ਇਹ ਕਣਕ ਹੈ ਜਿਹੜੀ 10 ਅਪ੍ਰੈਲ ਦੇ ਲਗਭਗ ਵੱਢੀ ਜਾਣੀ ਹੈ। ਮੈਂ ਦੂਸਰਾ ਪਲਾਟ ਵੀ ਦਿਖਾਉਣਾ ਜਿਹੜਾ 20, ਆਹ ਜਿਹੜਾ ਪਲਾਟ ਹੈ ਇਹ ਲਗਭਗ 20 ਅਪ੍ਰੈਲ ਦੇ ਲਗਭਗ ਜਿਹੜਾ ਇਹਦੀ ਵਾਢੀ ਹੋ ਜਾਣੀ ਹੈ। ਤੇ ਹਰ ਸਾਲ ਕੋਈ ਨਾ ਕੋਈ ਬਿਮਾਰੀ ਜਾਂ ਕੋਈ ਨਾ ਕੋਈ ਡਰ ਵੀ ਕਿਸਾਨਾਂ ਦਾ ਜਿਹੜਾ ਆਉਂਦਾ ਰਹਿੰਦਾ। ਜਿਵੇਂ ਇਸ ਤਰ੍ਹਾਂ ਦੇ ਇਸ ਸਾਲ ਜਿਵੇਂ ਜਾਮਣੀ ਰੰਗ ਦੇ ਇਸ ਤਰ੍ਹਾਂ ਦੇ ਛਿੱਟੇ ਹੋ ਰਹੇ ਆ, ਇਹਨਾਂ 'ਤੇ ਵੀ ਕਿਸਾਨ ਘਬਰਾਈ ਜਾਂਦੇ ਆ ਵੀ ਬਾਈ ਹੁਣ ਅਸੀਂ ਕੀ ਕਰੀਏ, ਬਈ ਫੰਗੀਸਾਈਡ ਵੀ ਵਧੀਆ ਕਰ ਲਏ, ਕੀ ਅਸੀਂ ਹੁਣ ਇਹਦੇ ਉੱਪਰ ਕੋਈ ਫੰਗੀਸਾਈਡ ਕਰਾਂਗੇ ਜਾਂ ਕੋਈ ਇਹਦੇ ਉੱਪਰ ਅਸੀਂ ਕੋਈ NPK ਵਗੈਰਾ ਕਰਾਂਗੇ। ਕਿਉਂਕਿ ਮੈਂ ਆਸ ਇਹੀ ਕਰਦਾ ਹੁੰਦਾ ਮੇਰੇ ਕਿਸਾਨ ਭਰਾਵਾਂ ਤੋਂ ਵੀ ਚੰਗੀ ਜਾਣਕਾਰੀ ਲੈਣ, ਚੰਗੀ ਜਾਣਕਾਰੀ ਅੱਗੇ ਜਿਹੜੀ ਸ਼ੇਅਰ ਕਰਨ।
ਕਿਉਂਕਿ ਇਹ ਤਾਂ ਹੈ ਨਹੀਂ ਗਾ ਵੀ ਕੋਈ ਇਹੋ ਜਿਹਾ ਕਿਸਾਨ ਤਾਂ ਹੋਣਾ ਨਹੀਂ ਜਿਹਨੇ ਪਹਿਲੇ ਸਾਲ ਕਣਕ ਬੀਜੀ ਹੋਵੇ ਜਾਂ ਉਲਝ ਗਿਆ ਹੋਵੇ। ਕਾਫੀ ਸਾਲਾਂ ਤੋਂ ਆਪਾਂ ਕਣਕਾਂ ਬੀਜਦੇ ਆ ਰਹੇ ਹਾਂ। ਪਹਿਲਾਂ 3086 ਵਗੈਰਾ ਵੀ ਬੀਜੀ, 2967 ਵੀ ਆਪਾਂ ਨੇ ਬੀਜੀ, ਹੁਣ DBW ਦੀਆਂ ਕਿਸਮਾਂ ਵੀ ਜਿਹੜੇ ਆਪਾਂ ਬੀਜਦੇ ਆ ਰਹੇ ਹਾਂ ਆਪਣੇ ਖੇਤਾਂ ਦੇ ਵਿੱਚ। ਆਪਾਂ ਨੂੰ ਪਤਾ ਵੀ ਕਿਹੜੀ ਕਣਕ ਕਿੰਨਾ ਕੇਰ ਦਿੰਦੀ ਹੈ। ਮਾੜੀ ਮੋਟੀ ਪ੍ਰੋਬਲਮ ਤੋਂ ਘਬਰਾਇਆ ਨਾ ਕਰੋ, ਕਿਉਂਕਿ ਹੁਣ ਦਾਣਾ ਹਾਰਡ ਹੋਣ ਲੱਗ ਗਿਆ ਬਾਈ। ਹੁਣ ਨਾ ਤੁਹਾਡੀ ਆਹ ਸਟੇਜ 'ਤੇ ਆ ਕੇ ਕਣਕ ਦੀ ਫਸਲ ਨੂੰ ਤੇਲੇ ਨੇ ਕੁਛ ਕਹਿਣਾ, ਨਾ ਤੁਹਾਡੀ ਕੋਈ ਫੰਗਸ ਨੇ ਕੁਛ ਕਹਿਣਾ, ਕੁਛ ਮਰਜ਼ੀ ਹੋ ਜੇ ਹੁਣ, ਕਿਉਂਕਿ ਦਾਣਾ ਜਿਹੜਾ ਕਣਕ ਦੀ ਫਸਲ ਦਾ ਪੱਕ ਚੁੱਕਿਆ ਗਾ, ਪਾਣੀ ਵੀ ਲਾਉਣ ਦਾ ਟਾਈਮ ਹੈ ਨਹੀਂ ਗਾ, ਕਿਉਂਕਿ ਜਿਹੜੀ ਕਣਕ ਦੀ ਫਸਲ ਅੱਜ ਤੋਂ 10-15 ਦਿਨਾਂ ਨੂੰ ਵੱਢੀ ਜਾਊ, ਉਹਦੇ ਵਿੱਚ ਪਾਣੀ ਲਾਉਣ ਦੀ ਕੋਈ ਤੁਹਾਨੂੰ ਜਿਹੜੀ ਉਹ ਨਹੀਂ ਹੈਗੀ, ਪਾਣੀ ਨਹੀਂ ਤੁਸੀਂ ਲਾਉਣਾ। ਹੁਣ ਜਿਹੜਾ ਏਰੀਆ, ਜਿਹੜੇ ਆਪਾਂ ਗੱਲ ਕਰੀਏ ਰੇਸਲੇ ਵਾਹਣ ਆ ਜਾਂ ਜਿੱਥੇ ਨਰਮਾ ਵਗੈਰਾ ਬੀਜੇ ਜਾਂਦੇ ਆ, ਉਹ ਹੁਣ ਵੀ ਪਾਣੀ ਲਾ ਰਿਹਾ ਬਾਈ, ਉਹਨਾਂ ਦਾ ਹੱਕ ਵੀ ਬਣਦਾ ਪਾਣੀ ਲਾਉਣਾ, ਕਿਉਂਕਿ ਕਣਕ ਤੁਸੀਂ ਦੇਖੋ ਥੱਲੋਂ ਵੀ ਜਿਹੜੀ ਪੱਤਰੀ ਸੁੱਕਦੀ ਜਾਂਦੀ ਹੈ ਅਤੇ ਉੱਪਰੋਂ ਵੀ ਕਣਕ ਜਿਹੜੀ ਆਪਦੀ ਸੁਨਹਿਰੀ ਮਾਰਨ ਲੱਗੀ ਹੋਈ ਹੈ। ਮੈਂ ਮੇਰੇ ਕਿਸਾਨ ਭਰਾਵਾਂ ਰਿਕੁਐਸਟ ਇਹੀ ਕਰਦਾ, ਬੇਨਤੀ ਇਹੀ ਕਰਦਾ ਵੀ ਪਹਿਲੀ ਗੱਲ ਤਾਂ ਤੁਸੀਂ ਜਿਹੜੇ ਜ਼ਿਮੀਂਦਾਰ ਆ, ਕਿਸਾਨ ਭਰਾ, ਵਧੀਆ ਖੇਤੀਬਾੜੀ ਵਾਲੇ ਡਾਕਟਰ ਆ ਜਾਂ ਕੋਈ ਖੇਤੀਬਾੜੀ ਦੀ ਨੌਲੇਜ ਰੱਖਦਾ, ਉਹਨਾਂ ਦੇ ਵੀਡੀਓ ਦੇਖਿਆ ਕਰੋ ਅਤੇ ਸ਼ੇਅਰ ਕਰਿਆ ਕਰੋ, ਉਹਨਾਂ ਦੀ ਤੁਸੀਂ ਗੱਲ ਮੰਨਿਆ ਕਰੋ। ਦੂਸਰੇ ਨੰਬਰ 'ਤੇ ਆਪਣੇ ਨਾਲ ਤੁਸੀਂ ਆਪਦੇ ਤਜਰਬੇ ਵੀ ਬਾਈ ਸਾਂਝੇ ਕਰਿਓ ਵੀ ਇਸ ਸਾਲ ਸੁਪਰ ਸੀਡਰ ਵਾਲੀ ਕਣਕ ਦਾ ਵਧੀਆ ਰਿਜ਼ਲਟ ਮਿਲਿਆ ਜਾਂ ਜ਼ੀਰੋ ਡਰਿੱਲ ਵਾਲੀ ਕਣਕ ਦਾ ਰਿਜ਼ਲਟ ਵਧੀਆ ਮਿਲਿਆ, ਵੀ ਕਿਹੜੀ ਕਣਕ ਜ਼ਿਆਦਾ ਡਿੱਗੀ ਆ, ਕਿਹੜੀ ਵਰਾਇਟੀ ਜ਼ਿਆਦਾ ਡਿੱਗੀ ਹੈਗੀ। ਕਿਉਂਕਿ ਹਰ ਰੋਜ਼ ਆਪਾਂ ਆਪਦੇ ਟਾਈਮ 'ਚੋਂ ਟਾਈਮ ਕੱਢ ਕੇ, ਕਿਉਂਕਿ ਹਰ ਇੱਕ ਬੰਦੇ ਦੇ ਲਈ ਹੁਣ ਸਮਾਂ ਕੀਮਤੀ ਹੈਗਾ, ਚਾਹੇ ਕੋਈ ਆਪਦੇ ਬੱਚਿਆਂ ਦੇ ਲਈ ਟਾਈਮ ਰੱਖਦਾ, ਚਾਹੇ ਕੋਈ ਆਪਦੀ ਨੌਕਰੀ ਦੇ ਲਈ ਟਾਈਮ ਰੱਖਦਾ, ਕਿਉਂਕਿ 8 ਘੰਟਿਆਂ ਦੇ ਵਿੱਚ ਬੰਦੇ ਨੂੰ ਬੜੇ ਕੰਮ ਹੁੰਦੇ ਆ। ਆਪਾਂ ਫਿਰ ਵੀ ਉਹਨਾਂ ਕੰਮਾਂ ਨੂੰ ਨੇਪਰੇ ਚੜ੍ਹਾ ਕੇ ਆਪਾਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਜਿਹੜੀ ਜਾਣਕਾਰੀ ਹਰ ਰੋਜ਼ ਟਾਈਮ ਟੂ ਟਾਈਮ ਕੱਢ ਕੇ ਜਿਹੜੀ ਆਪਾਂ ਵੀਡੀਓ ਬਣਾ ਕੇ ਕਿਸਾਨਾਂ ਦੇ ਲਈ ਪਾਉਂਦੇ ਹਾਂ। ਅਤੇ ਕਣਕ ਦੀ ਫਸਲ ਹੁਣ ਵੱਢਣ ਦੇ ਵੱਲ ਤਿਆਰੀ ਜਾ ਰਹੀ ਆ। ਜਿੱਥੇ ਕਿਤੇ ਸੁੱਚਾਂ ਵਗੈਰਾ ਦੁਬਾਰਾ ਕਹਿਣਾ ਮਿਲ ਲੱਗੀਆਂ ਨੇ, ਉੱਥੇ ਤੁਸੀਂ ਕਣਕ ਜਿਹੜੀਆਂ ਸੁੱਚਾਂ ਦੇ ਨੀਚੋਂ ਤੁਸੀਂ ਜਿਹੜੀਆਂ ਕਣਕਾਂ ਨੂੰ ਵੱਢ ਕੇ ਰੱਖੋ। ਅਤੇ ਆਪਾਂ ਇਹੀ ਆਸ ਕਰਦੇ ਹਾਂ ਵੀ ਕਣਕ ਦੀ ਫਸਲ ਚੰਗੀ ਫਸਲ ਹੋਵੇ, ਚੰਗੇ ਪਾਸੇ 4 ਰੁਪਏ ਲੱਗਣ। ਜਦੋਂ ਕਿਸੇ ਕਿਸਾਨ ਦੀ ਫਸਲ ਸੜ ਕੇ ਸੁਆਹ ਹੋ ਜਾਂਦੀ ਹੈ, ਫਿਰ ਸਹੀ ਕਿਸਾਨਾਂ ਦਾ ਜਿਹੜਾ ਬੜਾ ਜਿਹੜਾ ਮਨ ਦੁਖੀ ਹੁੰਦਾ ਹੈਗਾ। ਅਤੇ ਹੋਰ ਵੀ ਜੇ ਕੋਈ ਮੇਰੀ ਤੁਹਾਨੂੰ ਕਿਹੜੀ ਚੰਗੀ ਗੱਲ, ਕਿਹੜੀ ਸਾਡੀ ਬੁਰੀ ਗੱਲ ਲੱਗਦੀ ਹੈ, ਤਾਂ ਕਮੈਂਟ ਬਾਕਸ ਦੇ ਵਿੱਚ ਵੀ ਕਮੈਂਟ ਤੁਸੀਂ।